ਦੋਸਤੋ, ਕੀ ਤੁਸੀਂ ਸਾਰਾ ਕੁਝ ਟਰਾਈ ਕਰ ਲਿਆ, ਤੁਹਾਡੇ ਵਾਲੀ ਘੋੜੀ ਵੀ ਹੀਟ ਨਹੀਂ ਕੱਢ ਰਹੀ? ਜਾਂ ਹੀਟ ਨਾ ਕੱਢਣ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਜਾਂ ਤੁਸੀਂ ਘੋੜੀ ਨੂੰ ਮਤਲਬ ਵੀ ਹੀਟ ਦੇ ਵਿੱਚ ਲਿਆ ਕੇ ਮੀਟਿੰਗ ਕਰਾਉਣਾ ਚਾਹੁੰਦੇ ਹੋ, ਤਾਂ ਵੀਡੀਓ 'ਚ ਬਣੇ ਰਹੋ, ਇਹ ਵੀਡੀਓ ਤੁਹਾਡੇ ਕੰਮ ਦੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਘੋੜੀ ਹੀਟ 'ਚ ਕਿਉਂ ਨਹੀਂ ਆਉਂਦੀ ਤੇ ਉਹਨੂੰ ਕੀ ਕਹਿੰਦੇ ਨੇ। ਜਦੋਂ ਘੋੜੀ ਹੀਟ 'ਚ ਨਹੀਂ ਆਉਂਦੀ, ਉਹਨੂੰ ਐਨੇਟਰਸ ਬੋਲਦੇ ਨੇ। ਭਾਵ ਕੀ ਆ, ਘੋੜੀ ਕੋਈ ਵੀ ਹੀਟ ਦਾ ਸਿੰਪਟਮ ਸ਼ੋਅ ਨਹੀਂ ਕਰਦੀ। ਤਾਂ ਜਾਂ ਉਹਦੇ 'ਚ ਹੀਟ ਵਾਲੇ ਟੀਕਿਆਂ ਦਾ ਕੀ ਰੋਲ ਰਹਿੰਦਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਨੂੰ ਐਨੇਟਰਸ ਕਹਿੰਦੇ ਨੇ। ਐਨੇਟਰਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਜਿਹੜਾ ਘੋੜੀਆਂ 'ਚ ਮੈਟਰ ਕਰਦਾ, ਉਹ ਹੈਗਾ ਸੀਜ਼ਨ। ਜੇਕਰ ਤੁਸੀਂ ਆਫ ਸੀਜ਼ਨ ਘੋੜੀ ਨੂੰ ਮੇਟ ਕਰਾਉਣਾ ਚਾਹੁੰਦੇ ਹੋ, ਤਾਂ ਘੋੜੀ ਦੇ ਹੀਟ ਕੱਢਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਹੁੰਦੇ ਨੇ। ਦੂਸਰਾ ਕਾਰਨ ਹੈਗਾ ਮਿਨਰਲ ਡੈਫੀਸ਼ੈਂਸੀ। ਮਿਨਰਲ ਡੈਫੀਸ਼ੈਂਸੀ ਤੋਂ ਭਾਵ ਕੀ ਆ, ਜਿਹੜੀ ਤੁਹਾਡੀ ਖੁਰਾਕ ਆ ਉਹ ਪ੍ਰੋਪਰ ਨਹੀਂ ਹੈਗੀ ਤੇ ਉਹਦੇ ਨਾਲ ਵੀ ਕੀ ਆ, ਜਿਹੜੀ ਘੋੜੀ ਹੀਟ ਨਹੀਂ ਕੱਢਦੀ, ਜਿਹਦੇ ਵਿੱਚ ਕਾਪਰ, ਜ਼ਿੰਕ, ਕੋਬਾਲਟ, ਫਾਸਫੋਰਸ, calcium, ਇਹ ਸਾਰੇ ਮਿਨਰਲ ਨੇ ਜਿਹੜੇ ਮਾਈਕਰੋ ਤੇ ਮੈਕਰੋ ਦੋਨੇ ਤਰ੍ਹਾਂ ਦੇ ਆ ਜਾਂਦੇ ਨੇ। ਇਹ ਵੀ ਜ਼ਿੰਮੇਵਾਰ ਰਹਿੰਦੇ ਨੇ। ਜਦੋਂ ਇਹਨਾਂ ਦੀ ਘਾਟ ਹੁੰਦੀ, ਉਦੋਂ ਵੀ ਘੋੜੀ ਹੀਟ ਨਹੀਂ ਕੱਢਦੀ। ਇਹਨਾਂ ਦੀ ਘਾਟ ਮਾਲ ਨਿਊਟ੍ਰੀਸ਼ਨ ਕਰਕੇ ਤੇ ਜਿਹੜਾ ਪੂਅਰ ਫੋਡਰ ਆ, ਜਿਹੜਾ ਹਰਾ ਚਾਰਾ ਤੁਹਾਡਾ ਉਹ ਪੂਰਾ ਪ੍ਰੋਪਰ ਮਤਲਬ ਪੌਸ਼ਟਿਕ ਨਹੀਂ ਹੈਗਾ, ਉਦੋਂ ਇਹ ਘੋੜੀਆਂ ਹੀਟ ਨਹੀਂ ਕੱਢਦੀਆਂ। ਤੀਜਾ ਕਾਰਨ ਆ ਜਾਂਦਾ ਜਿਹਨੂੰ ਆਪਾਂ ਬੋਲਦੇ ਹਾਂ ਲਿਊਟੀਅਲ ਸਿਸਟ। ਲਿਊਟੀਅਲ ਸਿਸਟ ਦੇ ਵਿੱਚ ਵੀ ਘੋੜੀ ਹੀਟ ਨਹੀਂ ਕੱਢਦੀ। ਲਿਊਟੀਅਲ ਸਿਸਟ ਕੀ ਹੁੰਦਾ? ਭਾਵ ਤੁਸੀਂ ਘੋੜੀ ਮੇਟ ਕਰਾਈ, ਫੋਲੀਕਲ ਬਣਿਆ ਹੋਇਆ ਸੀ, ਡਾਕਟਰ ਤੋਂ ਚੈੱਕ ਕਰਾ ਲਈ, ਘੋੜਾ ਮੇਟ ਕਰਾ ਲਿਆ, ਘੋੜੀ ਗੱਭਣ ਹੋ ਗਈ, ਪਰ ਕਿਸੇ ਕਾਰਨ ਕਰਕੇ 10 ਤੋਂ 12 ਦਿਨਾਂ 'ਚ, 15 ਦਿਨਾਂ 'ਚ ਜਾਂ ਕਿਤੋਂ ਵੀ ਘੋੜੀ ਆ ਜਿਹੜੀ ਉਹ ਫੀਟਸ ਆ ਜਿਹੜਾ ਐਮਬਰੀਓ ਆ, ਉਹ ਗਰੋਥ ਨਹੀਂ ਕਰਦਾ, ਉਹ ਡੈੱਡ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਘੋੜੀ ਦਾ ਹੀਟ ਸਾਈਕਲ ਸਟਾਰਟ ਨਹੀਂ ਹੁੰਦਾ। ਜਿੱਥੇ ਫੋਲੀਕਲ ਬਣਨਾ ਹੁੰਦਾ ਉਸ ਦੇ ਉੱਪਰ, ਜਿੱਥੇ ਉਹ ਮਤਲਬ ਬੱਚਾ ਕਨਸੀਵ ਹੋਣ ਤੋਂ ਬਾਅਦ ਲਿਊਟੀਅਲ ਸਿਸਟ ਜਿਹੜੀ ਕਿ ਪ੍ਰੋਜੈਸਟਰੋਨ ਨੂੰ ਮੈਨੇਜ ਕਰਦੀ ਹੈ, ਉਹ ਬਣੀ ਹੁੰਦੀ ਆ ਤੇ ਉਹ ਜਿਉਂ ਦੀ ਤਿਉਂ ਬਣੀ ਰਹਿ ਜਾਂਦੀ ਹੈ ਤੇ ਘੋੜੀ ਗੱਭਣ ਵਾਲੇ ਲੱਛਣ ਸ਼ੋਅ ਕਰਦੀ ਰਹਿੰਦੀ ਹੈ, ਪਰ ਕਦੇ ਵੀ ਘੋੜੀ ਗੱਭਣ ਨਹੀਂ ਹੁੰਦੀ, ਘੋੜੀ ਖਾਲੀ ਹੁੰਦੀ ਆ, ਪਰ ਉਹ ਲੱਛਣ ਗੱਭਣ ਵਾਲੇ ਕਰਦੀ ਰਹਿੰਦੀ ਹੈ। ਉਹਨੂੰ ਬੋਲਦੇ ਆ ਲਿਊਟੀਅਲ ਸਿਸਟ। ਇੱਕ ਫੋਲੀਕੂਲਰ ਸਿਸਟ ਹੁੰਦੀ ਹੈ, ਇੱਕ ਲਿਊਟੀਅਲ ਸਿਸਟ ਹੁੰਦੀ ਹੈ। ਫੋਲੀਕੂਲਰ ਬਾਰੇ ਵੀ ਆਪਾਂ ਗੱਲ ਕਰਾਂਗੇ ਐਂਡ ਤੇ, ਪਹਿਲਾਂ ਇਹ ਲਿਊਟੀਅਲ ਸਿਸਟ ਹੁੰਦੀ ਹੈ। ਇੱਕ ਤੀਜਾ ਕਾਰਨ ਇਹ ਹੋ ਜਾਂਦਾ ਤੇ ਚੌਥਾ ਕਾਰਨ ਇਹ ਸੋਸ਼ਲ ਐਨੀਮਲ ਆ। ਇਹਨੂੰ ਤੁਸੀਂ ਜੇਕਰ ਇਹਦੇ ਵਰਗੇ ਜਾਨਵਰਾਂ ਦੇ ਵਿੱਚ ਖੜਾ ਕਰੋਗੇ, ਜਿਵੇਂ ਆਪਾਂ ਟੀਜਿੰਗ ਕਰਾਉਂਦੇ ਹਾਂ, ਹੋਰ ਬਹੁਤੇ ਜਾਨਵਰਾਂ ਦੇ ਵਿੱਚ ਟੀਜਿੰਗ ਦਾ ਕੋਈ ਰੋਲ ਨਹੀਂ ਰਹਿੰਦਾ, ਪਰ ਇਹਦਾ ਮਾਈਂਡ ਆ ਜਿਹੜਾ ਉਹ ਕਾਫੀ ਕੌਂਸੀਅਸ ਆ ਤੇ ਆਪਣੇ ਫੈਮਿਲੀ ਮੈਂਬਰਾਂ ਕੋਲ ਇਹ ਜ਼ਿਆਦਾ ਖੁਸ਼ ਰਹਿੰਦਾ। ਇਸ ਕਰਕੇ ਜਦੋਂ ਇਹਦੀ ਟੀਜਿੰਗ ਕਰਾਉਂਦੇ ਆ ਤਾਂ ਇਹ ਹੀਟ 'ਚ ਆ ਜਾਂਦੀ ਆ। ਇਹਦਾ ਕਹਿਣ ਦਾ ਭਾਵ ਇਹ ਆ ਵੀ ਜਦੋਂ ਜਿਹੜੀ ਤੁਸੀਂ ਘੋੜੀ ਰੱਖੀ ਹੋਈ ਆ, ਉਹਦੇ ਨਾਲ ਇੱਕ ਅੱਧਾ ਜਾਨਵਰ ਜ਼ਰੂਰ ਚਾਹੀਦਾ, ਚਾਹੇ ਉਹ ਘੋੜੀ ਉਹ ਹੋਵੇ, ਜਿਹਦੇ ਕਾਰਨ ਇਹਦੇ ਜਿਹੜੇ ਸੈਕਸ਼ੂਅਲ ਹਾਰਮੋਨ ਨੇ, ਜਿਹਦੇ ਵਿੱਚ ਈਸਟ੍ਰੋਜਨ ਤੇ ਲਿਊਟੀਅਲ ਹਾਰਮੋਨ ਆ ਜਾਂਦਾ, FSH ਕਹਿੰਦੇ ਜਿਹਨੂੰ, ਫੋਲੀਕਲ ਸਟਿਮੂਲੇਟ ਹਾਰਮੋਨ, ਦੋਨੇ ਹਾਰਮੋਨ ਉਹਦੇ ਵਿੱਚ ਆ ਜਾਂਦੇ, ਇਹ ਰਿਲੀਜ਼ ਹੁੰਦੇ ਆ।
ਅਤੇ ਉਹ ਇੱਕ ਦੂਜੇ ਨੂੰ ਦੇਖ ਕੇ ਅਟਰੈਕਟ ਹੁੰਦੇ ਆ ਇਹ ਜਾਨਵਰ। ਜੇ ਆਪਾਂ ਪੰਜਾਬੀ 'ਚ ਕਹਿ ਲਈਏ, ਆਕਰਸ਼ਣ ਪੈਦਾ ਹੁੰਦਾ ਇਹਨਾਂ ਦੇ ਵਿੱਚ ਇੱਕ ਦੂਜੇ ਨੂੰ ਦੇਖ ਕੇ, ਜਿਹਦੇ ਨਾਲ ਇਹਨਾਂ ਦੇ ਹੀਟ ਵਾਲੇ ਹਾਰਮੋਨ ਨੇ ਜਿਹੜੇ ਉਹ ਐਕਟਿਵ ਹੁੰਦੇ ਨੇ। ਇਹ ਸਾਰੇ ਕਾਰਨ ਨੇ ਘੋੜੀ ਨੂੰ ਹੀਟ 'ਚ ਆਉਣ ਦੇ ਜਾਂ ਨਾ ਆਉਣ ਦੇ। ਅਤੇ ਇਸ ਤੋਂ ਬਾਅਦ ਆ ਜਾਂਦੀ ਹੈ ਜਿਹੜੀ ਆਪਾਂ ਗੱਲ ਕਰਦੇ ਹਾਂ, ਇਹ ਤਾਂ ਹੋ ਗਏ ਹੀਟ 'ਚ ਕਾਰਨ ਆਉਣ ਦੇ ਜਾਂ ਨਾ ਆਉਣ ਦੇ। ਅਤੇ ਇਹ ਤੋਂ ਬਾਅਦ ਜਿਹੜੀ ਘੋੜੀ ਦੇ ਰਹਿਣ ਦੇ ਚਾਂਸ ਹੁੰਦੇ ਨੇ, ਉਹ ਮੰਨ ਲਓ ਫੋਲੀਕਲਾਂ ਦੀ ਇੱਕ ਚੇਨ ਚੱਲਦੀ ਹੁੰਦੀ ਆ, ਜਿਹਦੇ ਵਿੱਚ ਪ੍ਰਾਇਮਰੀ, ਸੈਕੰਡਰੀ ਅਤੇ ਟਰਸ਼ਰੀ ਫੋਲੀਕਲ ਬਣਦੇ ਨੇ। ਟਰਸ਼ਰੀ ਤੋਂ ਬਾਅਦ ਹੀ ਗ੍ਰਾਫਿਨ ਫੋਲੀਕਲ ਬਣਦਾ। ਜਦੋਂ ਤੁਸੀਂ ਘੋੜੀ ਨੂੰ ਜੰਪ ਦੇਣਾ, ਉਹ ਚੈੱਕ ਕਰਾਉਣੀ ਇਸੇ ਕਰਕੇ ਜ਼ਰੂਰੀ ਹੁੰਦੀ ਹੈ, ਕਿਉਂਕਿ ਗ੍ਰਾਫਿਨ ਫੋਲੀਕਲ 'ਤੇ ਜੇਕਰ ਤੁਸੀਂ ਜੰਪ ਦਓਗੇ ਤਾਂ ਹੀ ਤੁਹਾਡੀ ਘੋੜੀ ਜਿਹੜੀ ਕਨਸੀਵ ਕਰੂਗੀ। ਇਹ ਸਾਰੇ ਮੇਨ ਕਾਰਨ ਸੀਗੇ ਪ੍ਰੈਗਨੈਂਸੀ ਨਾਲ ਜੁੜੇ ਹੋਏ ਹੀਟ ਨਾ ਕੱਢਣ ਦੇ। ਅਤੇ ਇਹਨਾਂ ਨੂੰ ਤੁਸੀਂ ਦੂਰ ਕਿਵੇਂ ਕਰ ਸਕਦੇ ਹੋ? ਜੇ ਤਾਂ ਲਿਊਟੀਅਲ ਸਿਸਟ ਬਣੀ ਹੋਈ ਆ, ਫਿਰ ਬਹੁਤ ਸਾਰੇ ਹਾਰਮੋਨਲ ਇੰਜੈਕਸ਼ਨ ਆਉਂਦੇ ਨੇ, ਜਿਹਨੂੰ ਤੁਸੀਂ ਆਮ ਹੀਟ ਵਾਲਾ ਟੀਕਾ ਕਹਿ ਦਿੰਦੇ ਹੋ, ਉਹ ਲੱਗ ਜਾਂਦਾ, ਠੀਕ ਹੈ, ਲਿਊਟੀਅਲ ਸਿਸਟ ਤੋੜਨ ਵਾਸਤੇ। ਪਰ ਅਦਰਵਾਈਜ਼ ਉਹਦਾ ਅੰਨ੍ਹੇ ਵਾਹ ਉਹਦਾ ਯੂਜ਼ ਕਰਨਾ ਉਹ ਬਹੁਤ ਮਾੜਾ, ਉਹ ਕਦੇ ਨਹੀਂ ਕਰਨਾ ਚਾਹੀਦਾ ਹੈਗਾ। ਦੂਜਾ, ਤੁਸੀਂ ਮਿਨਰਲ 'ਤੇ ਧਿਆਨ ਦਿਓ। ਮਿਨਰਲ ਮਿਕਸਚਰ ਕੋਈ ਵੀ ਪਾ ਸਕਦੇ ਹੋ, ਬਹੁਤ ਸਾਰੇ ਕੰਪਨੀਆਂ ਦੇ ਆਉਂਦੇ ਨੇ, ਆਪਾਂ ਕਿਸੇ ਦਾ ਨਾਮ ਮੈਂਸ਼ਨ ਨਹੀਂ ਕਰਾਂਗੇ। ਚੰਗੀਆਂ ਕੰਪਨੀਆਂ ਦੇ ਤੁਹਾਨੂੰ ਆਮ ਮੈਡੀਕਲ ਤੋਂ ਮਿਲ ਜਾਣਗੇ। ਇਹਦੀ ਇੰਡੀਕੇਸ਼ਨ ਇਹੀ ਆ, ਜਿਹੜਾ ਚੰਗੀ ਕੰਪਨੀ ਦਾ ਹੋਊਗਾ ਉਹ ਤੁਹਾਨੂੰ ਹਰੇਕ ਮੈਡੀਕਲ ਤੋਂ ਮਿਲੂਗਾ। ਅਤੇ ਇਸ ਤੋਂ ਇਲਾਵਾ ਆਪਾਂ ਗੱਲ ਕਰ ਲਈ ਵੀ ਸੋਸ਼ਲ ਐਨੀਮਲ ਆ, ਇੱਕ ਦੋ ਐਨੀਮਲ ਇਹਦੇ ਕੋਲੇ ਚਾਹੀਦੇ ਨੇ, ਉਹ ਇਹਦਾ ਮੇਨ ਕਾਰਨ ਰਹਿ ਜਾਂਦਾ। ਤੀਜਾ ਜਿਹੜਾ ਆਪਾਂ ਗੱਲ ਕਰੀ ਆ ਇਹਦੇ ਮੀਟਿੰਗ ਕਰਾਉਣ ਦਾ ਟਾਈਮ। ਇਹ ਸਾਰੀਆਂ ਗੱਲਾਂ ਸੀ। ਜੇ ਕਿਸੇ ਸੱਜਣ ਦਾ ਕੋਈ ਡਾਊਟ ਹੋਇਆ, ਮੈਨੂੰ ਕਮੈਂਟ ਕਰ ਦਿਓ, ਆਪਾਂ ਉਹਨੂੰ ਕਲੀਅਰ ਕਰ ਲਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਨੈਕਸਟ ਵੀਡੀਓ 'ਚ।